ਸ਼੍ਰੀ ਅਕਾਲ ਦੋਸਤੋ, ਅੱਜ ਖੜੇ ਆਪਾਂ ਪਟਿਆਲੇ ਕਬਾੜ ਦੇ ਵਿੱਚ। ਇੱਥੋਂ ਹਰੇਕ ਚੀਜ਼ ਮਿਲ ਜਾਂਦੀ ਹੈ ਜਿਹੜੀ ਵੀ ਤੁਸੀਂ ਨੇ ਕਿਸੇ tractor ਦੀ ਲੈਣੀ ਹੈ, ਗੱਡੀ ਦੀ ਲੈਣੀ ਹੈ, ਕਾਰ ਲੈਣੀ ਹੈ, ਕੋਈ ਕੋਈ ਵੀ ਆਈਟਮ ਲੈਣੀ ਹੈ, ਇੰਜਣ ਲੈਣਾ, ਰਿੰਬ ਲੈਣਾ, ਕੋਈ ਹਿੱਸਾ ਲੈਣਾ, ਕੋਈ ਵੀ ਆਈਟਮ, ਹਰੇਕ ਚੀਜ਼ ਵੀਰੇ ਉਰੋਂ ਮਿਲਦੀ ਹੈ। ਤੇ ਤੁਹਾਨੂੰ ਅੱਜ ਬਾਈ ਨਾਲ ਗੱਲ ਕਰਾਣੇ ਆ। ਤੇ ਦੁਕਾਨ ਦੇਖ ਲਓ ਵੀਰੇ, ਪਹਿਲੇ ਨੰਬਰ ਤੇ ਦੁਕਾਨ ਹੈ, ਰੋਡ ਦੇ ਉੱਤੇ ਉਤਰਦੇ ਹਾਂ ਜਦੋਂ ਆਪਾਂ ਬਾਈਪਾਸ ਤੋਂ। ਤੇ ਇੰਜਣ ਲੈਣਾ ਵੀਰੇ, ਇੰਜਣ ਵੀ ਨਵੇਂ ਨਵੇਂ ਇੰਜਣ ਬਾਈਆਂ ਕੋਲੇ ਪਏ ਨੇ, ਜਿਹੜਾ ਮਰਜ਼ੀ ਲੈ ਲਓ, ਨਵੇਂ ਬਿਲਕੁਲ ਫਰੈਸ਼ ਇੰਜਣ ਨੌ ਸੌ ਉਣਹੱਤਰ ਦੇ। ਕਿਹੜੇ ਕਿਹੜੇ tractor ਦੇ? ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ, ਠੀਕ ਹੋ ਜੀ?
ਬਹੁਤ ਵਧੀਆ ਜੀ, ਵਧੀਆ।
ਭਾਜੀ, ਇਹ ਸਵਰਾਜ ਨੌ ਸੌ ਉਣਹੱਤਰ ਦਾ ਹੈ।
ਠੀਕ ਹੈ ਜੀ।
ਇਹ ਨੌ ਸੌ ਤਰੇਹਠ ਦਾ ਜੀ।
ਠੀਕ ਹੈ ਜੀ, ਬਿਲਕੁਲ ਫਰੈਸ਼ ਨੇ ਜੀ ਇਹ?
ਬਿਲਕੁਲ ਨਵੇਂ ਜੀ।
ਠੀਕ ਹੈ,
ਕੰਪਨੀ ਤਾਂ ਆਉਂਦੇ ਜਿਵੇਂ ਮਾਡਲ ਪੁਰਾਣੇ ਹੋ ਗਏ, ਕਿਸੇ ਦੇ ਇੱਕੀ ਦੇ ਮਾਰ ਕੇ, ਕਿਸੇ ਦੇ ਬਾਈ ਦੇ ਮਾਰ ਕੇ, ਉਹਦੇ ਕੰਪਨੀ ਬਾਹਰ ਕੱਢਦੀ ਭਰਾ।
ਠੀਕ ਹੈ ਜੀ। ਠੀਕ ਹੈ ਜੀ, ਜੈਨੂਅਨ ਚੱਲਣ ਦੀ ਗਾਰੰਟੀ ਹੋਊ ਤੁਹਾਡੀ?
ਫੁੱਲ ਗਾਰੰਟੀ ਫੁੱਲ ਜੀ, ਬਾਹਰ ਕੇ ਚੈੱਕ ਕਰੋ।
ਕਿਹੜੇ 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 tractor ਦੇ ਇੰਜਣ ਮਿਲ ਜਾਂਦੇ ਨੇ ਵੀਰੇ?
ਇਹ ਭਾਜੀ ਨੌ ਸੌ ਉਣਹੱਤਰ ਦਾ ਹੈ, ਇਹ ਨੌ ਸੌ ਤਰੇਹਠ ਦਾ ਭਰਾ ਜੀ, ਇਹ ਅੱਠ ਸੌ ਚੁਰੰਜਾ ਹੈ, ਇਹ ਨੌ ਸੌ ਅਠੱਤਰ ਆਇਆ ਕਰਦਾ ਸੀ ਪਹਿਲਾਂ, ਹੁਣ ਤਾਂ ਕੰਪਨੀ ਨੇ ਬੰਦ ਕਰਤਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂ।
ਛਿਹੱਤਰ ਹਾਰਸ ਪਾਵਰ ਹੁੰਦਾ ਵਿਦਆਊਟ ਟਰਬੋ।
ਠੀਕ ਹੈ ਜੀ।
ਉਹ ਨੌ ਸੌ ਸੱਠ ਦਾ ਪਿਆ ਜੀ।
ਠੀਕ ਹੈ ਜੀ।
ਇਹ ਸੱਤ ਸੌ ਚੁਤਾਲੀ ਦਾ ਜੀ।
ਠੀਕ ਹੈ, ਸੋਨਾਲੀਕੇ ਦੇ ਵੀ ਪਏ ਨੇ ਜੀ।
ਇਹ ਸੋਨਾਲੀਕਾ ਪਚੱਤਰ ਦਾ ਜੀ।
ਠੀਕ ਹੈ ਜੀ, ਉਹ ਜੀ?
ਉਹ ਸੋਨਾਲੀਕਾ ਸੱਠ ਦਾ ਜੀ।
ਠੀਕ ਹੈ ਜੀ, ਮਤਲਬ ਤਕਰੀਬਨ ਸਾਰੇ ਟਰੈਕਟਰਾਂ ਦੇ ਇੰਜਣ ਤੁਹਾਡੇ ਕੋਲੋਂ ਮਿਲ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ, ਇਹ ਪੇਟੀ ਪੈਕ ਵੀ ਪਿਆ ਸੋਨਾਲੀਕਾ ਦਾ ਆਪਣੇ ਕੋਲ ਜੀ।
ਹਾਂਜੀ, ਇਹ ਕਿਹੜੇ tractor ਦਾ ਜੀ?
ਇਹ ਸੋਨਾਲੀਕਾ ਸੱਠ ਦਾ ਜੀ, ਪੇਟੀ ਪੈਕ।
ਠੀਕ ਹੈ, ਜਮਾ ਪੇਟੀ ਪੈਕ ਵੀਰੇ, ਤੁਸੀਂ ਚੈੱਕ ਕਰ ਸਕਦੇ ਹੋ, ਜਮਾ ਨਵੇਂ ਇੰਜਣ ਨੇ।
ਹਾਂਜੀ ਹਾਂਜੀ
ਕਿਵੇਂ ਪੁਰਾਣੇ ਟਰੈਕਟਰਾਂ ਦੇ ਤੁਸੀਂ ਇੰਜਣ ਕਰਾਉਣ ਲੱਗ ਜਾਂਦੇ ਹੋ, ਪੰਜਾਹ ਪੰਜਾਹ ਹਜ਼ਾਰ ਰੁਪਈਆ ਲੱਗ ਜਾਂਦਾ ਬਾਈ, ਵਿੱਚ ਵੀ ਕੱਟ ਲੈਂਦੇ ਹੋ ਵੀਰੇ ਇੰਜਣ?
ਹਾਂਜੀ ਹਾਂਜੀ, ਵਿੱਚ ਵੀ ਕੱਟ ਲੈਂਦੇ ਜੀ।
ਵਿੱਚ ਕਟਾ ਕੇ ਵੀਰੇ ਤੁਸੀਂ ਨਵਾਂ ਇੰਜਣ ਵੀ ਲਾ ਕੇ ਰੱਖ ਸਕਦੇ ਹੋ, ਉਦੋਂ ਸਸਤਾ ਪਊਗਾ ਤੁਹਾਨੂੰ, ਨਾਲੇ ਨਾਲੇ ਚੀਜ਼ ਵਧੀਆ ਹੋਊਗੀ ਕੰਪਨੀ ਦੀ।
ਹਾਂਜੀ, ਆਪਣੇ ਕੋਲ ਵੱਧ ਐਚਪੀ ਦੀ ਚੀਜ਼ ਇੰਜਨ ਵੱਧ ਐਚਪੀ ਵੀ ਮਿਲ ਜਾਂਦੇ ਆ ਜਿਵੇਂ।
ਕਿੰਨੇ ਕਿੰਨੇ ਪਾਵਰ ਤੱਕ ਮਿਲ ਜਾਂਦੇ ਨੇ ਵੀਰੇ ਵੱਧ ਤੋਂ ਵੱਧ?
ਭਾਜੀ ਆਪਣਾ ਸੌ ਪਾਵਰ ਲੈ ਕੇ ਡੇਢ ਸੌ ਪਾਵਰ ਤੱਕ ਇੰਜਨ ਪਿਆ ਸਾਤ।
ਅੱਛਾ ਜੀ, ਸੌ ਡੇਢ ਸੌ।
ਹਾਂਜੀ ਹਾਂਜੀ, ਜਿਹੜਾ ਐਚਪੀ ਦੇ ਲੋਗੇ ਸੱਤ ਉਹ ਕੱਟ ਲੈਣੇ ਭਾਜੀ।
ਠੀਕ ਹੈ, ਪੁਰਾਣਾ ਪੁਰਾਣਾ ਵਿੱਚ ਕੱਟ ਕੇ ਤੁਸੀਂ ਬਾਕੀ ਸਮਾਨ ਸਾਰਾ ਮਿਲ ਜਾਂਦਾ ਜਿਹੜਾ ਉਹ ਫਿਟਿੰਗ ਵਾਸਤੇ।
ਇਹ ਏ ਟੂ ਜ਼ੈਡ ਸਾਰਾ ਸਮਾਨ ਮਿਲ ਜਾਂਦਾ, ਕੰਪਨੀ ਫਿਟਿੰਗ ਮਿਲੇਗੀ ਚੀਜ਼ ਤੁਹਾਨੂੰ, ਜਾ- ਜਾਂਦੇ ਸਾਰ ਫਿੱਟ ਕਰੋ ਤੁਸੀਂ।
ਠੀਕ ਹੈ ਵੀਰੇ। ਠੀਕ ਹੈ ਜੀ, ਹਰੇਕ ਚੀਜ਼ ਦੀ ਬਾਈ ਕਹਿੰਦੇ ਫਿਟਿੰਗ ਦੇ ਦਾਂਗੇ ਤੁਹਾਨੂੰ ਹਰੇਕ।
ਹਾਂਜੀ
ਹੋਰ ਸਮਾਨ, ਹੋਰ ਕੀ ਕੀ ਸਮਾਨ ਹੁੰਦਾ ਵੀਰੇ ਆਪਣੇ ਕੋਲ?
ਭਾਜੀ, ਆਪਣੇ ਕੋਲ ਸਾਰਾ ਗੇਅਰ ਪਾਰਟ tractor ਦਾ ਹੁੰਦਾ, ਟਰਬੋ ਹੋ ਗਿਆ, ਕੋਈ ਜੈਕ ਜੁਕ ਲਾਉਂਦੇ ਅੱਜ ਕੱਲ੍ਹ ਪਾਵਰ ਵਾਸਤੇ, ਉਹ ਵੀ ਮਿਲ ਜੂ ਜੀ।
ਠੀਕ ਹੈ ਜੀ। ਠੀਕ ਹੈ ਜੀ, ਮਤਲਬ ਹਰੇਕ ਚੀਜ਼ ਆਪਣੇ ਕੋਲੇ ਅਵੇਲੇਬਲ ਹੈ।
ਹਾਂਜੀ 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 ਹਾਂਜੀ,
ਠੀਕ ਹੈ ਵੀਰੇ, ਜਿਵੇਂ ਆਮ ਮਾਰਕੀਟ ਨਾਲੋਂ ਤੁਹਾਡੇ ਰੇਟ ਦਾ ਫਰਕ ਹੈ ਵੀਰੇ?
ਬਹੁਤ ਫਰਕ ਮਿਲੇਗਾ ਤੁਹਾਨੂੰ ਭਾਜੀ।
ਜਿਵੇਂ ਹੁਣ ਸਾਡੇ ਮੰਨ ਲਓ।
ਹੁਣ ਸਾਡੇ ਕੋਲ ਆਹ ਨਵੇਂ ਇੰਜਨ ਆਏ ਪਏ ਸੋਨਾਲੀਕਾ ਦੇ, ਇਹ ਤਿੰਨ ਸਿਲੰਡਰ ਦੇ ਕੰਪਰੈਸ਼ਰ ਆ ਗਏ ਨਵੇਂ ਮਾਡਲ 'ਚ, ਐਕਸਪੋਰਟ ਮਾਡਲ ਭਾਜੀ, ਜਿਵੇਂ ਬਾਹਰ ਜਾਂਦੇ ਆ ਉਹ ਮਾਡਲ ਆਪਣੇ ਕੋਲ ਇੰਜਨ ਪਿਆ ਭਾਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਮਤਲਬ
ਜਿਵੇਂ ਭਾਜੀ ਜਿਵੇਂ ਸ਼੍ਰੀਲੰਕਾ ਜਾਂਦਾ ਹੈ ਜਾਂ ਨੇਪਾਲ ਜਾਂਦਾ ਹੈ, ਉਹ ਮਾਡਲ ਹੈ ਜੀ ਇਹ।
ਠੀਕ ਹੈ ਜੀ। ਠੀਕ ਹੈ ਜੀ।
ਇੰਡੋਨੇਸ਼ੀਆ ਜਾਂਦਾ, ਉਹ ਮਾਡਲ ਆਪਣੇ ਕੋਲ ਪਿਆ ਭਾਜੀ।
ਠੀਕ ਹੈ ਜੀ, ਮਤਲਬ ਕਹਿਣ ਦਾ ਭਾਵ ਹਰੇਕ ਚੀਜ਼ ਆਪਣੇ ਕੋਲੇ ਹੈਗੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਤੇ ਹੋਰ ਕੋਈ ਜਾਣਕਾਰੀ ਵੀਰੇ, ਹੋਰ ਕੀ ਚੀਜ਼ ਹੈ ਆਪਣੇ ਕੋਲੇ?
ਹੋਰ ਭਾਈ ਗੇਅਰ ਪਾਰਟ ਮਿਲ ਜੂ, ਕੋਈ ਪਾਵਰ ਸਟੀਅਰਿੰਗ tractor ਕਰਾਉਣਾ ਉਹ ਵੀ ਮਿਲ ਜੂ।
ਠੀਕ ਹੈ ਜੀ, ਸਾਰੀ ਕਿੱਟ ਮਿਲ ਜੂ।
ਫੋਰ ਹਾਂਜੀ, ਫੋਰ ਆਈ ਫੋਰ ਦਾ ਸਮਾਨ ਸਾਰਾ ਮਿਲ ਜੂ ਜੀ।
ਠੀਕ ਹੈ ਜੀ, ਮੂਰਲਾ ਹਿੱਸਾ ਹੁੱਸਾ ਜੀ ਕਿ ਕਈ ਵਾਰੀ।
ਸਭ ਕੁਛ ਉਹ ਪਿਆ ਭਾਈ, ਦੇਖੋ ਸਾਨੂੰ ਚੈੱਕ ਕਰੋ ਪਿਆ।
ਠੀਕ ਹੈ ਜੀ।
ਆਹ ਫਾਰਮ ਦਾ ਕਿੱਟ ਪਿਆ ਜਮਾ ਜੈਨੂਅਨ ਜੀ, ਕੰਪਨੀ ਚੈੱਕ ਕਰਾਉਣਾ ਤੁਸੀਂ, ਫਾਰਮ ਤੇ ਜੈਨੂਅਨ ਕਿੱਟ ਹੈ।
ਅੱਛਾ ਜੀ। ਹਾਂ ਵੀਰੇ, ਜੇ ਕਿਸੇ ਨੇ ਪਾਵਰ ਸਟੀਅਰਿੰਗ ਕਰਾਉਣਾ ਸਾਰੇ।
ਹਾਂਜੀ ਹਾਂਜੀ, ਇਹ ਸਵਰਾਜ ਦਾ ਭਾਜੀ ਨਵਾਂ ਜੀ ਨਵਾਂ,
ਠੀਕ ਹੈ ਜੀ, ਬਿਲਕੁਲ ਨਵਾਂ, ਜਿਵੇਂ ਕਿਸੇ ਨੇ ਪੁਰਾਣਾ tractor power steering ਕਰਾਉਣਾ।
ਉਹਦੇ ਵਾਸਤੇ ਵੀ ਮਿਲ ਜੂ ਭਾਜੀ।
ਹਾਂ, ਹੋਰ ਹਾਂਡੀਆਂ ਹੁੰਡੀਆਂ, ਹੋਰ ਰਿਮ ਵਗੈਰਾ ਸਾਰਾ, ਸੀਟਾਂ ਸੀਟਾਂ ਵਗੈਰਾ ਇਹ ਜੈਨੂਅਨ ਨੇ ਵੀਰੇ?
ਸਾਰੇ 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 ਹੰਡਰਡ ਪਰਸੈਂਟ ਭਾਜੀ ਜੈਨੂਅਨ ਦੀ ਗਾਰੰਟੀ ਹੈ।
ਠੀਕ ਹੈ ਜੀ, ਮਤਲਬ ਬਹੁਤ ਬਾਈਆਂ ਕੋਲ ਯਾਰ ਸਮਾਨ ਪਿਆ, ਜੇ ਕਿਸੇ ਵੀਰ ਨੇ ਲੈਣਾ ਕੰਟੈਕਟ ਕਰ ਲਿਓ। ਬਾਈ ਦਾ ਨੰਬਰ ਵੀ ਵੀਡੀਓ ਦੇ ਵਿੱਚ ਬੋਲ ਦਾਂਗੇ। ਕਿੰਨਾ ਨੰਬਰ ਹੈ ਜੀ ਆਪਣਾ ਫੋਨ ਨੰਬਰ?
ਭਾਜੀ, ਆਪਣਾ ਨੰਬਰ ਹੈਗਾ seven double eight nine one five one zero nine eight.
ਠੀਕ ਹੈ ਜੀ, ਤੇ ਬਾਈ ਨੂੰ ਕਾਲ ਵੀਰੇ ਦਿਨ 'ਚ ਕਰ ਲਿਓ, ਕੋਈ ਬਾਈ ਰਾਤਾਂ ਨੂੰ ਵੀ ਫੋਨ ਕਰੀ ਜਾਂਦੇ ਨੇ, ਹਨਾ ਜੀ, ਉਹ ਪਰੇਸ਼ਾਨੀ ਆਉਂਦੀ ਹੈ ਬਾਈ ਨੂੰ ਵੀ।
ਹਾਂਜੀ ਹਾਂਜੀ ਹਾਂ। ਸਵੇਰੇ ਨੌ ਵਜੇ ਤੋਂ ਭਾਈ ਸ਼ਾਮੀ ਸੱਤ ਵਜੇ ਤੱਕ ਕਰ ਲਓ।
ਹਾਂ, ਸ਼ਾਮੀ ਸਾ ਕੋਈ ਇੰਜਣ ਵਗੈਰਾ ਲੈਣਾ, ਪੁਰਾਣੇ ਨਾਲੋਂ ਯਾਰ ਬੈਸਟ ਰਹੋਗੇ ਤੁਸੀਂ। ਜਿਹੜਾ ਕੋਈ ਪੁਰਾਣੇ ਦਾ ਮੰਨ ਲਓ ਇੰਜਣ ਆਪਾਂ ਰਿਪੇਅਰ ਕਰਾਉਂਦੇ ਹਾਂ, ਉਸ ਤੋਂ ਬਹੁਤ ਵਧੀਆ ਰਹੋਗੇ, ਕਿਉਂ ਇੰਨੇ ਪੈਸਿਆਂ ਦਾ ਮਤਲਬ ਇੰਜਣ ਹੁੰਦਾ, ਨਵਾਂ ਨਵੀਂ ਹੁੰਦਾ। ਇੱਕ ਕੰਪਨੀ ਬ੍ਰਾਂਡ ਚੀਜ਼ ਹੈ, ਇੱਕ ਮਤਲਬ ਦੇਸੀ ਚੀਜ਼ ਹੈ ਯਾਰ, ਜਿਹੜੀ ਆਪਾਂ ਕਿੰਨਾ ਮਰਜ਼ੀ ਆਪਾਂ ਮਿਸਤਰੀਆਂ ਤੋਂ ਕਰਾਈ ਜਾਈਏ, ਉਹੋ ਜਿਹੀ ਗੱਲ ਨਹੀਂ ਬਣਦੀ।
ਭਾਈ ਕੋਈ ਕਰੈਂਕਾ, ਕੋਈ ਬਲੌਕ, ਕੁਝ ਵੀ ਆਈਟਮ ਚਾਹੀਦਾ, ਹਰ ਹਰ ਇੱਕ ਆਈਟਮ ਮਿਲ ਜੂ ਭਾਜੀ।
ਇੱਕ ਹਾਂ, ਬਹੁਤ ਤਰ੍ਹਾਂ ਦੀਆਂ ਕਰੈਂਕਾਂ ਪਈਆਂ ਨੇ ਯਾਰ, ਗੇਅਰ ਦਾ ਕੋਈ ਵੀ ਪਾਰਟ ਲੈਣਾ, ਹਰੇਕ ਚੀਜ਼ ਆ ਤੁਹਾਨੂੰ ਏਜੰਸੀ 'ਚੋਂ ਇੱਕ ਚੀਜ਼ ਨਹੀਂ ਮਿਲਣੀ, ਇਹ ਇੱਥੋਂ ਮਿਲ ਜੂਗੀ। ਜਿਹੜੀ ਮਰਜ਼ੀ ਲੈ ਲਿਓ, ਜਿਹੜਾ ਮਰਜ਼ੀ ਬੈਰਿੰਗ ਲੈ ਲਿਓ, ਗਰਾਰੀਆਂ, ਹਰੇਕ ਆਈਟਮ ਬਾਈਆਂ ਕੋਲੇ ਪਈ ਹੈ। ਅਤੇ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਮੇਨ ਵੀਰੇ ਜਿਵੇਂ ਆਹ ਕਲੱਚ ਪਲੇਟਾਂ ਨੇ ਹੋਲੈਂਡ ਵਗੈਰਾ ਹਰੇਕ ਦੀਆਂ, ਅਰਜਨ ਦੀਆਂ, ਜਿਹੜੇ ਮਰਜ਼ੀ ਦਾ ਕੰਪਲੀਟ ਤੁਸੀਂ ਸੈੱਟ ਲੈ ਸਕਦੇ ਹੋ। ਠੀਕ ਹੈ ਜੀ, ਇੰਜਣ ਵਗੈਰਾ ਤਾਂ ਤੁਹਾਨੂੰ ਦੱਸਿਆ ਹੀ ਹੈ। ਅਤੇ ਬਾਕੀ ਹੋਰ ਆ ਗਰਾਰੀਆਂ ਚੈੱਕ ਕਰੋ ਵੀਰੇ ਤੁਸੀਂ, ਜਿਹੜੀ ਮਰਜ਼ੀ ਲੈ ਲਿਓ ਯਾਰ, ਪਾਰਟ ਤੁਹਾਨੂੰ ਇਹ ਨਹੀਂ ਹੈਗਾ ਵੀ ਕਿਸੇ ਦਾ ਨਹੀਂ ਮਿਲੂਗਾ। ਆਹ ਫਾਰਮ ਸੱਠ ਦੇ ਆ ਗਏ ਵੀਰੇ, ਮਤਲਬ ਹਾਂਡੀਆਂ ਆ ਗਈਆਂ ਲਿਫਟ ਵਾਲੀਆਂ ਪਿੱਛੇ, ਗਰਾਰੀਆਂ ਦੇਖੋ। ਅਤੇ ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਵੀਰੇ। ਇਹ ਵੀਰੇ ਜਿਵੇਂ ਆਹ ਮਤਲਬ ਆਹ
ਭਾਈ ਲੁੱਕ ਦੇ ਪੈਸੇ ਬੜੇ ਨਵੇਂ tractor ਜਿਹੜੇ ਆਪਾਂ ਖੋਲਦੇ ਆ, ਅਸੈਂਬਲੀਆਂ ਉਹਨਾਂ ਦੀਆਂ, ਨਵੇਂ ਇੰਜਨ ਆਪਣੇ ਪਏ ਆ, ਉਹਨਾਂ ਦੀਆਂ ਅਸੈਂਬਲੀਆਂ ਭਾਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਇਹ ਹੁੰਦੀਆਂ ਓਕੇ ਨੇ, ਇਹ ਕਲੱਚ ਕਲੁੱਚ ਪਲੇਟਾਂ ਨਾਲ ਹੀ ਨੇ ਇਹਨਾਂ ਦੇ।
ਜਮਾ ਓਕੇ ਭਾਜੀ, ਕੁਝ ਵੀ ਤੁਹਾਨੂੰ ਕਰਾਉਣ ਦੀ ਲੋੜ ਨਹੀਂ ਜੀ, ਉੱਦਾਂ ਚੀਜ਼ ਦਾਂਗਾ ਤੁਹਾਨੂੰ।
ਠੀਕ ਹੈ ਜੀ, ਕਿੰਨੇ ਕੁ ਦਾ ਸੈੱਟ ਪੈ ਜਾਂਦਾ ਜੀ ਊਂ ਲਗਭਗ?
ਭਾਜੀ ਪੰਜ ਹਜ਼ਾਰ ਤੋਂ ਸਟਾਰਟਿੰਗ, ਦਸ ਹਜ਼ਾਰ ਤੱਕ ਕਲੱਚ ਹੈਗਾ ਆਪਣੇ ਕੋਲ।
ਠੀਕ ਹੈ ਜੀ, ਮਤਲਬ
ਜਿਵੇਂ ਆਹ ਲੋਕੀ ਅੱਜ ਕੱਲ੍ਹ ਬਾਰਾਂ ਇੰਚੀ ਲਾਉਂਦੇ, ਬ੍ਰੈਂਡ ਨਿਊ ਕਲੱਚ ਪਿਆ ਸਾਡੇ ਕੋਲ, ਆਹ ਦੇਖੋ, ਆਹ ਤੁਹਾਨੂੰ ਚੈੱਕ ਵੀ ਕਰਾ ਲੈਂਦੇ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਸਵਰਾਜ ਲੋਕੀ ਅੱਜ ਕੱਲ੍ਹ ਬਾਰਾਂ ਇੰਚੀ ਕਰਦੇ ਆ, ਗਿਆਰਾਂ ਇੰਚੀ ਤੋਂ ਬਿਲਕੁਲ ਬ੍ਰੈਂਡ ਨਿਊ ਕਲੱਚ ਆ, ਚੈੱਕ ਕਰੋ, ਲਾਈਫ ਵੱਧ ਜਾਂਦੀ tractor ਦੀ।
ਮਤਲਬ ਇਹਦੀ ਲਾਈਫ ਵੱਧ ਜਾਂਦੀ ਹੈ। ਠੀਕ ਹੈ, ਇਹ ਹੈਗੇ ਵੀ ਤਾਂ ਜਮੀ ਨਵੇਂ ਵਰਗੇ ਹੀ ਪਏ।
ਜਮੇ ਜਮੇ ਨਵੇਂ, ਜਮਾ ਨਵਾਂ ਜੀ।
ਠੀਕ ਹੈ ਜੀ, ਇਹ ਖੋਲ੍ਹੇ ਹੋਏ ਨਵੇਂ tractor ਚੋਂ?
ਹਾਂਜੀ ਹਾਂ
ਠੀਕ ਹੈ ਜੀ, ਇਹ ਕਿਹੜੇ ਟਰੈਕਟਰਾਂ ਦੇ ਖੁੱਲ੍ਹਦੇ ਨੇ ਵੀਰੇ ਆਪਣੇ ਕੋਲੇ?
ਭਾਜੀ, ਆਪਣੇ ਤਕਰੀਬਨ ਹਰੇਕ tractor ਦਾ ਸਮਾਨ ਮਿਲ ਜਾਂਦਾ, ਹਰੇਕ tractor ਦਾ ਕਲੱਚ ਪਿਆ।
ਠੀਕ ਹੈ ਜੀ, ਮਤਲਬ ਜੈਨੂਅਨ ਕੰਪਨੀ ਦੀਆਂ ਚੀਜ਼ਾਂ ਨੇ, ਦੇਸੀ ਸਮਾਨ ਬਾਈ ਕਹਿੰਦਾ ਕੋਈ ਨਹੀਂ ਹੋਊਗਾ, ਹਰੇਕ ਚੀਜ਼ ਜੈਨੂਅਨ ਹੋਊਗੀ।
ਹਾਂਜੀ ਹਾਂਜੀ ਹਾਂਜੀ, ਕੁਛ ਨਹੀਂ ਮਿਲਿਆ ਭਾਜੀ,
ਅਤੇ ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ ਵੀ, ਅਤੇ ਤੁਸੀਂ ਸਾਨੂੰ ਟਾਈਮ ਦਿੱਤਾ।
ਕੋਈ ਨਹੀਂ ਭਾਜੀ।
ਅਤੇ ਕਿਸੇ ਵੀ ਵੀਰ ਨੇ ਬਾਈ ਕੋਈ ਵੀ ਆਈਟਮ ਲੈਣੀ ਹੈ, ਜ਼ਿਮੀਂਦਾਰ ਭਰਾ ਨੇ, ਉਰੇ ਆ ਸਕਦੇ ਹੋ। ਅਤੇ ਬਾਈ ਦਾ ਨੰਬਰ ਤੁਹਾਨੂੰ ਦੱਸ ਹੀ ਦਿੱਤਾ। ਅਤੇ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਵੀਰੇ। ਕੋਈ ਵੀ ਤੁਸੀਂ ਆਈਟਮ ਆਪਣਾ ਖੇਤੀ ਦੇ ਸੰਦ ਲੈਣੇ ਨੇ, ਉਹ ਆਪਣੇ ਕੋਲ ਵੀ ਹੁੰਦੇ ਨੇ, ਪਹਿਲਾਂ ਵੀ ਵੀਡੀਓਆਂ ਪਾਈਆਂ ਹੋਈਆਂ ਨੇ। ਅਤੇ ਆਪਣੇ ਪੇਜ ਨੂੰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਵੀਰੇ। ਅਤੇ ਬਾਕੀ ਸਾਰੇ ਵੀਰਾਂ ਦਾ ਧੰਨਵਾਦ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਰੇ, ਅਤੇ ਸਾਨੂੰ ਤੁਹਾਡੀ ਸਪੋਰਟ ਦੀ ਲੋੜ ਹੈ।
ਵਿੱਚ ਸਮਾਨ ਚੱਕ ਲਿਆ ਜਾ ਕੇ।
ਠੀਕ ਹੈ ਜੀ, ਅਤੇ ਅੱਗੇ ਸਮਾਨ ਦੇਖੋ ਵੀਰੇ, ਲਿੰਕਾਂ ਲੁੰਕਾਂ ਜਾਂ ਕੋਈ ਵੀ ਚੀਜ਼ ਲੈਣੀ ਹੈ ਯਾਰ, ਠੀਕ ਹੈ, ਹਰੇਕ ਚੀਜ਼ ਇਹਨਾਂ ਬਾਈਆਂ ਕੋਲੇ ਪਈ ਹੈ। ਮਤਲਬ ਡੰਡੇ ਲੈਣੇ ਨੇ ਅਤੇ ਆਹ ਲਿੰਕਾਂ ਲੈਣੀਆਂ ਨੇ ਜਾਂ ਕੋਈ ਵੀ ਪਾਰਟ ਲੈਣਾ, ਹਰੇਕ ਚੀਜ਼, ਸੀਟਾਂ ਵਗੈਰਾ ਯਾਰ, ਹਰੇਕ ਚੀਜ਼ ਹੈ। ਅਤੇ ਥੋੜ੍ਹਾ ਜਿਹਾ ਹਨੇਰੇ ਕਰਕੇ ਵੀਡੀਓ ਕਲੀਅਰ ਨਹੀਂ ਆ ਰਹੀ। ਅਤੇ ਬਾਕੀ ਇੱਧਰ ਦੇਖੋ ਵੀਰੇ, ਹਰੇਕ ਸਮਾਨ ਯਾਰ, ਇੰਜਣਾਂ ਦੀ ਤਾਂ ਘਾਟ ਹੀ ਨਹੀਂ ਹੈਗੀ। ਅਤੇ ਬਾਕੀ ਧੰਨਵਾਦ ਵੀਰੇ, ਵੀਡੀਓ ਨੂੰ ਸ਼ੇਅਰ ਕਰ ਦਿਓ, ਧੰਨਵਾਦ।